ਹਾਂਜੀ ਜੀ।
ਕੀ ਕਰਦੇ ਹੋ?
ਚਾਚੂ ਕੁਛ ਕਰਨ ਲੱਗਿਆ ਹੋਇਆ, ਮੈਂ ਨਹੀਂ ਦੇਖ ਸਕਦਾ।
ਲਓ ਜੀ, ਵੈਲਡਿੰਗ ਕਰਦੇ ਆ ਰਾਤ ਨੂੰ ਨੋਨੀ ਬਾਈ ਹੋਣੀ। ਹਾਂਜੀ ਭਾਈ ਜੀ, ਲਓ ਜੀ, ਦਿਨ ਆ ਗਿਆ ਚੌਥਾ ਅੱਜ। ਆ ਫਿਰਦੇ ਨੇ ਜਾਨਵਰ ਖੁੱਲੇ। ਆ ਬੈਠਾ ਨੋਨੀ ਬਾਈ, ਕਿਵੇਂ ਆ?
ਠੀਕ ਆ ਜੀ।
ਲਓ ਜੀ, ਇੱਧਰ ਮਿਸਤਰੀ ਆਪਣਾ ਇੱਟ ਬਾਲੇ ਪਾਉਣ ਲੱਗਿਆ, ਤੁਹਾਨੂੰ ਦਿਖਾਉਣੇ ਆ ਭਰਾ। ਹਾਂ। ਲਓ ਜੀ, ਆਲਾ ਵਢਾ ਦੋ ਵੱਢਣ। ਲਓ ਭਰਾ, ਪਾਉਂਦਾ ਮਿਸਤਰੀ ਛੱਤ ਤੇ ਵਿੱਚ ਆਪਾਂ ਕਿਤੇ ਕਿਤੇ ਪੈਪ ਜ਼ਰੂਰ ਰਖਾਏ ਨੇ। ਆਹ ਦੇ ਇਹ ਆ ਦੇ, ਇਹ ਆ ਦੇ। ਇੱਧਰ ਗਾਹਾਂ ਵੀ ਰੱਖੂਗਾ ਮਿਸਤਰੀ, ਲਾ ਦੇ ਇੱਧਰ ਸਿਰੇ ਵਾਲੇ ਤੇ ਤਾਂ ਕੋਈ ਨਾ ਛੱਡਿਓ। ਮਿਸਤਰੀ ਯਾਰ ਬਹੁਤ ਵਧੀਆ ਬਾਈ, ਜੇ ਕਿਸੇ ਨੇ ਕੰਮ ਕਰਾਉਣਾ ਉਰੇ ਸਾਡੇ ਏਰੀਏ 'ਚ ਬੇਗੋਵਾਲ ਦਾ, ਚਾਹੇ ਕੋਲ ਬਣਾ ਬੰਦਾ ਹੋਵੇ ਯਾਰ, ਤਾਂ ਵੀ ਬੰਦਾ ਕੰਮ ਉਹ ਨੀ ਮਾਨੀ ਇਹਦਾ ਬੇਈਮਾਨੀ ਜੀ ਕਰੂ। ਆਹ ਲੋ, ਇੱਕਣ ਲਾ ਦੀਆਂ ਜਾਲੀਆਂ ਲਿਆਂਦਾ ਰਾ। ਮੁਰਗੇ ਫਿਰਦੇ ਨੇ, ਇੱਕ ਦਾ ਨਾਂ ਲੰਬੂ ਰੱਖਿਆ ਇਹਨਾਂ ਨੇ, ਇੱਕ ਦਾ ਨਾਂ ਰੇਖਾ। ਮੁਰਗੀ ਦਾ ਨਾਂ ਰੇਖਾ, ਮੁਰਗੇ ਦਾ ਨਾਂ ਲੰਬੂ ਆ। ਇੱਕ ਆਹ ਬੈਠਾ ਚੋਬਰ ਸਾਡਾ, ਇਹ ਥੱਲੇ ਨਹੀਂ ਜਾਂਦਾ। ਹੈਲੋ।
ਹੈਲੋ ਕਰਦਾ।
ਹਾਂਜੀ, ਹੋ ਗਿਆ ਕੰਮ ਸ਼ੁਰੂ?
ਹਾਂਜੀ, ਕੰਮ ਹੋ ਗਿਆ ਤੇ ਡੇ ਚੌਥਾ।
ਡੇ ਚੌਥਾ, ਪੰਜਵਾਂ ਡੇ ਆ।
ਹਾਂ ਸੱਚ।
ਪੰਜਵਾਂ ਡੇ ਅੱਜ।
ਹਾਂ, ਇੱਕ ਦਿਨ ਅੱਧਾ ਵੀ ਸੀ।
ਹਾਂ, ਇੱਕ ਦਿਨ ਅੱਧਾ ਵੀ ਲੱਗਿਆ। ਆਹ ਟਾਕੀਆਂ ਪਈਆਂ ਨੇ ਵੀਰੇ, ਆਹ ਲਾਉਣੀਆਂ ਨੇ ਇਹਦੇ। ਮਾਲਕ ਨੇ ਲਿਆਂਦਾ ਦਿਨ ਭਾਈ ਸਾਡੇ ਤੇ ਵੀ। ਨਹੀਂ, ਆਹ ਜਾਲੀ ਲਾ ਦਾਂਗੇ ਗੱਭੇ, ਜਿਹੜੀਆਂ ਦੋ ਟਾਕੀਆਂ ਨੇ ਉਹਨਾਂ ਨੂੰ, ਬਾਹਰ ਨਹੀਂ ਇਹ ਲਾਉਣੀ। ਭਾਈ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਨੋਨੀ ਬਾਈ ਉਹ ਪਰੇ ਬੈਠਾ ਤੇ ਮੈਂ ਪਾਣੀ ਭਰਨ ਆਇਆ ਸੀ ਇੱਧਰ। ਖੁੱਡੇ ਦਾ ਚੱਲਦਾ ਕੰਮ ਜੋਰਾਂ ਸ਼ੋਰਾਂ ਤੇ। ਕਰਤੇ ਤਿਆਰ, ਉੱਤੇ ਘੋਲੂਆ ਪਾਉਣੇ ਆ ਭਰਾ। ਤਿਆਰ ਖੁੱਡੇ?
ਹਾਂਜੀ।
ਹੋ ਗਏ ਜੀ, ਹੋ ਗਏ, ਬਸ ਮਾੜਾ ਜਿਹਾ ਹੀ ਰਹਿ ਗਈ ਆ ਕੰਧ। ਲਿਆਓ ਤੁਹਾਨੂੰ ਹੁਣ ਦਿਖਾਈਏ ਆਪਾਂ, ਐਨ ਫੁੱਲ ਤਿਆਰ ਹੋ ਗਿਆ, ਬਸ ਟਾਕੀਆਂ ਲੱਗਣੋਂ ਰਹਿ ਗਈਆਂ, ਵਿੱਚ ਜਾਲੀ ਲਾਉਣੀ ਆ ਉਰੇ ਬਸ। ਆਹ ਲਓ ਪੈਪ ਰੱਖੇ ਨੇ। ਆਹ ਇੱਧਰ ਬੱਚਿਆਂ ਨੂੰ ਕਰਤਾ ਬਈ, ਜਿਹੜੇ ਬੱਚੇ ਉੱਡਣੇ ਵਾਲੇ ਨੇ, ਬੱਚੇ ਯਾਰ ਕਬੂਤਰੀਆਂ। ਇੱਧਰ ਵੱਡੀਆਂ ਕਬੂਤਰੀਆਂ ਯਾਰ ਕਬੂਤਰੀਆਂ, ਉੱਧਰ ਇਕੱਲੇ ਬਚੇ। ਤੇ ਇੱਥੇ ਇੱਕ 'ਚ ਕਬੂਤਰ ਕਰ ਦਾਂਗੇ, ਫਿਰ ਜਦ ਜੋੜੀਆਂ ਲਾਉਣੀਆਂ ਹੋਣਗੀਆਂ, ਫਿਰ ਇਹ 'ਚ ਲਾਵਾਂਗੇ ਜੋੜੀਆਂ। ਤੇ ਮੈਂ ਤੁਹਾਨੂੰ ਹੋ ਕੇ ਦਿਖਾਉਂਦਾ ਕਿਵੇਂ ਲੱਗਦਾ, ਦੱਸਿਓ। ਇਹ ਸੀਪਾ ਡਾਊਨ ਵੀ ਲਈਏ ਵਿੱਚ। ਲਓ ਜੀ, ਹੁਣ ਦੇਖੋ ਨੋਨੀ ਬਾਈ ਦੇ ਖੁੱਡੇ ਪੂਰੇ ਟੌਪ ਦੇ ਬਣਾਤੇ ਜੱਟ ਨੂੰ ਹੁਣ ਪੱਕੇ ਐਨ, ਜਿਹੜਾ ਕੋਈ ਹਿਲਾ ਨਾ ਸਕੇ, ਹੈ ਕਿ ਨਹੀਂ ਨੋਨੀ?
ਹਾਂਜੀ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਹਾਂਜੀ, ਠੀਕ ਆ।
ਕਿਵੇਂ ਹੋ ਨੋਨੀ ਬਾਈ? ਲਓ ਜੀ, ਕੱਲ੍ਹ ਇਹਦੇ ਵਾਲ ਕਟਾ ਲੈਂਦੇ ਆਪਾਂ, ਦਿਖਾਈਏ ਇਹਨੂੰ
ਨੂਰ ਲੱਭ ਤੂੰ
ਹੁਣ ਨੰਗਾ ਕਰਕੇ। ਹਾਂ, ਲੈ ਫੌਜੀ ਕੱਟ ਕਰਾਇਆ ਮੁੰਡੇ ਨੇ।
ਅਰੇ ਬੜੇ
ਲਓ ਜੀ, ਬੱਚੇ ਆ ਗਏ ਬਾਹਰ ਤੇ ਆਪਾਂ ਆਪਣੇ
ਇੱਥੇ ਨਹੀਂ ਹੋਣਾ। ਓਏ ਮੋਟਾ
ਰੇਖਾ ਤੇ ਲੰਬੂ ਨੂੰ ਖੋਲ ਦਈਏ। ਇਹ ਉਂਝ ਇੱਧਰ ਛੱਡਤੇ ਦੀ ਬਾਈ ਕਬੂਤਰਾਂ ਵਾਲਾ ਚ, ਰਾਤ ਭੁੱਲ ਗਏ ਉੱਧਰ ਕਰਨੇ, ਇਹਦਾ ਜਨਮ ਦਿਨ ਤੀ ਰਾਤ। ਚਲੋ ਵੀ ਚਲੋ, ਚੱਲ ਲੰਬੂ ਉੱਧਰ।
ਉਹ ਅੱਜ ਐਪ
ਕਹਿੰਦੇ ਨੇ ਨਜ਼ਾਰੇ ਪੂਰੇ ਵਾ। ਖੁੱਡੇ ਸੁੱਕ ਜਾਣੇ ਨੇ ਬਾਈ, ਫਿਰ ਛੱਡਾਂਗੇ। ਖੁੱਡੇ ਤਾਂ ਆਪਣੇ ਪੂਰੇ ਵਧੀਆ ਬਣ ਗਿਆ। ਲੋ ਲੈ ਯਾਰ ਜਾਨੂ ਬਾਈ, ਛਤਰੀ ਤੇ ਬਿਠਾ ਲਈਏ ਜਾਨਵਰ ਬੱਚੇ। ਮਾੜਾ ਜਿਹਾ ਰੁਕੋ 2 ਮਿੰਟ।
ਇੱਕ ਮਿੰਟ, ਪੱਥਰ ਲਿਆ।
ਲਓ ਜੀ, ਨੂਰ ਬਾਈ ਆਇਆ ਸਾਡਾ, ਗੁਰਦੀਪ ਆਇਆ ਸਾਡਾ ਕਬੂਤਰ ਦੇਖਣ, ਸਾਡੀ ਨਿੱਕੀ ਦੇਖਦੀ ਆ।
ਹਾਂ, ਸਾਡੀ ਗੁੱਡੀਆ ਖੜੀ ਆ, ਗੁੱਡੀਆ ਰਾਣੀ।
ਹੈਂ ਬਾ ਖੁੱਡੇ ਇਹਨਾਂ ਦੇ ਬਦਲ ਦੇਣੇ ਨੇ ਹੁਣ, ਅਸੀਂ ਉੱਧਰ ਕਰ ਦੇਣੇ ਨੇ। ਆਹ ਦੇਖ ਲੈ ਡੱਬੇ ਥੱਲਿਓਂ ਐ ਲੱਗਣਗੇ ਜਿਵੇਂ ਚਿੱਟੇ ਨੇ ਆਹ ਦੇ। ਲਓ ਜੀ, ਬਹੁਤ ਵਧੀਆ ਨਸਲ ਆ ਵੀਰੇ ਇਹ ਆਪਣੀ, ਵਧਾਉਣੀ ਆ ਹੁਣ ਆਪਾਂ। ਪਹਿਲਾਂ ਹੈ ਨਹੀਂ ਤੇ ਇੱਕ ਭਾਈ ਇਹਦਾ ਸੇਮ ਆ ਉਹਦੇ ਬੈਠਾ, ਦੋ ਇਕੱਠੇ ਦਿਖਾਉਣਾ ਤੁਹਾਨੂੰ, ਆਜੋ ਰੋਕ ਲੈ। ਉਹ ਵੀਰੇ ਇੱਧਰ ਦਾਣਾ ਪਾਉਣ ਲੱਗਿਆ। ਦਾਣਾ ਆਪਾਂ ਹੁਣ ਆਹ ਪਾਉਂਦੇ ਆ ਭਰਾ ਦੇ, ਛੋਲੇ, ਕਣਕ, ਮੱਕੀ, ਸਰੋਂ ਹਲੇ ਚਾਲੂ ਨਹੀਂ ਕਰੀ ਯਾਰ। ਜਵਾਕਾਂ ਨੇ ਇੱਕ ਦਿਨ ਇੱਥੇ ਦਾਣੇ ਬਾਹਲੇ ਖੰਡਾ ਤੇ ਆਹ ਕੱਢ ਲਿਆ ਬੱਚਾ ਬਾਈ ਦੀਪੂ ਵਾਲੇ ਨੇ, ਰੇਸ਼ਮ ਵਾਲੇ ਨੇ ਬਾਈ ਨੇ, ਜਿਹੜਾ ਦੀਪੂ ਤੋਂ ਲਿਆਂਦਾ ਸੀ ਬਰਨਾਲੇ ਵਾਲੇ ਤੋਂ ਆਪਣੇ ਕੋਲ। ਉਹ ਦੇ ਇਹਦੇ ਨਾਲ ਮਦੀਨ ਆਪਾਂ ਚਿੱਟੀਆਂ ਦੀ ਲਾਈ ਹੋਈ ਆ ਆਪਣੀ ਵੱਡੀ ਮਦੀਨ, ਵੱਡੇ ਜੋੜੇ ਵਾਲਿਆਂ ਦੀ। ਆਹ ਦੇ ਮਦੀਨ ਦਿਖਾਉਂਦਾ ਤੁਹਾਨੂੰ, ਪੂਰੀ ਬੰਬ ਆ। ਕਬੂਤਰ ਵੀ ਵਧੀਆ ਯਾਰ, ਪਰ ਕਬੂਤਰੀ ਬਾਹਲੀ ਬੰਬ ਆ। ਲੈ ਮੈਂ ਦਿਖਾਉਣਾ ਤੁਹਾਨੂੰ। ਲੈ ਵੀਰੇ ਆਹ ਮਦੀਨ ਲਾਈ ਆ, ਰਿੰਗ ਦੇਖੋ ਇਹਦੀਆਂ ਅੱਖਾਂ 'ਚ ਇਹਦੇ। ਇਹ ਨਸਲ ਨੂੰ ਰੱਖੀ ਆ ਬਈ ਆਪਾਂ, ਗਜਾ ਤਾਂ ਲਈ ਤੀ ਇਹ ਹੈਗੀ, ਪਰ ਨਸਲ ਵਾਲੀ ਆ। ਇਹ ਜਿਹੜਾ ਆਪਣਾ ਬਾਈ ਪਿਓਰ ਜੋੜਾ ਚਿੱਟੀਆਂ ਦਾ, ਉਹਦੀ ਧੀ ਆ ਇਹਦੇ। ਲਓ ਜੀ, ਥੱਲਿਓਂ ਪੈਰ ਗਿੱਲੇ ਜਿਹੇ ਨੇ ਮਾੜੇ ਜਿਹੇ। ਹਾਂ ਲਓ ਵੀਰੇ, ਕਰੋ ਚੈੱਕ। ਕਾਲ ਨੋਕੀ, ਕਾਲ ਸਿਰੀ, ਕਾਲੇ ਪੂੰਛ 'ਚ ਮਾੜੇ ਮਾੜੇ ਖੰਭ ਨੇ ਆਦੇ। ਇਕੱਲੇ ਕਰਕੇ ਲੋਟ ਨਹੀਂ ਆਉਂਦੀ ਬਈ, ਬਾਹਲੀ ਬੰਬ ਕਬੂਤਰੀ ਆ ਆਪਣੀ ਇਹ। ਚਲੋ ਪੁੱਤ, ਇਹ ਕਬੂਤਰੀਆਂ ਘੱਟ ਕੱਢੀਆਂ ਨੇ ਬਈ ਆਪਾਂ, ਕਬੂਤਰੀਆਂ ਸਾਰੀਆਂ ਹੀ ਰੋਕ ਲਈਆਂ ਇਹ। ਲਿਆਓ ਜੀ, ਇਹਨਾਂ ਨੂੰ ਦਾਣੇ ਪਾ ਦਈਏ ਥੋੜ੍ਹੇ ਜਿਹੇ।
ਤੇ ਇੱਕ ਜੋੜਾ ਥੱਲੇ ਲਾਇਆ ਹੋਇਆ ਵੀਰੇ, ਇਹ ਲਾਇਆ ਡੱਬਾ ਆਪਾਂ। ਇਹਦਾ ਇੱਕ ਬੱਚਾ ਹੋਰ ਕਢਾਉਣਾ ਜੋੜੇ ਦਾ, ਫਿਰ ਇਹ ਤੋੜ ਦੇਣਾ ਆਪਾਂ। ਸੇਮ ਕਬੂਤਰੀ ਦੀ ਤਰ੍ਹਾਂ ਕੱਢੇ ਨੇ ਇਹ ਦੋਏ। ਕਾਕੇ ਕਿਲੇ ਵਾਲਿਆਂ ਦੇ ਜਿਹੜਾ ਆਪਣੇ ਕੋਲ ਜੋੜਾ, ਉਹਦੇ ਬੱਚੇ ਨੇ ਇਹ ਦੋਏ। ਇਹ ਭੈਣ ਭਾਈ ਲਾ ਤੇ ਦੀ ਆਪਾਂ। ਇੱਕ ਆ ਥੱਲੇ ਹੁਣ ਲਾਇਆ ਹੋਰ। ਇਹ ਆਹਾ, ਇਹਨੇ ਆਂਡਾ ਧਰਿਆ। ਇਹ ਵੀ ਦੋਏ ਵੀਰੇ ਭੈਣ ਭਾਈ ਲਾਏ ਨੇ ਆਪਾਂ ਨਸਲ ਵਧਾਉਣ ਲਈ। ਇਹ ਵੀ ਚਿੱਟੀਆਂ ਦੀ ਕਬੂਤਰੀ ਆ। ਇਹ ਜਿਹੜਾ ਆਪਣਾ ਸ਼ਾਹ ਅੱਖਾ ਜਿੱਤਿਆ ਸੀ, ਉਹਦੇ ਭੈਣ ਭਾਈ ਨੇ ਦੋਏ।
ਮੈਂ ਸ਼ਰਟ ਪਾਉਣਾ ਮੈਂ ਇਹਦਾ ਸਮਰ ਦਿਖਾ ਦੇ।
ਲਓ ਵੀਰੇ, ਆਹ ਕਬੂਤਰ ਆਪਣਾ ਪੀਲੀਆਂ ਦਾ ਵੱਡਾ ਕਬੂਤਰ ਆ ਵੀਰੇ ਇਹ। ਇਹਦੇ ਨਾ ਆਪਾਂ ਇਹਦੇ ਮੰਨ ਲਓ ਵੀ ਚੌਥੀ ਥਾਂ ਵੀ ਬੱਚੇ ਕਢਾ ਲਏ ਆਪਾਂ ਇਹ ਜੋੜੇ ਦੇ। ਇਹਦੇ ਨਾਲ ਜੈਪੁਰੇ ਵਾਲੀ ਕਬੂਤਰੀ ਲੱਗੀ ਹੋਈ ਸੀ ਤੇ ਫਿਰ ਉਹਨੇ ਗਾਹਾਂ ਸ਼ਾਹ ਅੱਖਾ ਕਬੂਤਰ ਕੱਢਿਆ। ਸ਼ਾਹ ਅੱਖੇ ਤੋਂ ਗਾਹਾਂ ਹੁਣ ਇੱਕ ਹੋਰ ਸ਼ਾਹ ਅੱਖਾ ਕੱਢਿਆ। ਸ਼ਾਹ ਅੱਖਾ ਆਪਣਾ ਬਿੱਲੀ ਮਾਰ ਗਈ ਜਿਹੜਾ ਬਾਜੀ ਜਿੱਤਿਆ ਸੀ। ਲਓ ਜੀ, ਦੇਖ ਲਓ।
ਇਹਦਾ ਪੁੱਤ।
ਇਹਦੇ ਪੈਰ ਦੇਖੋ ਬਈ ਕਿਹੋ ਜਿਹੇ ਨੇ, ਜਮਾਂ ਹੀ ਲਾਲ। ਆ ਲਓ, ਤੁਹਾਨੂੰ ਇਹਦਾ ਪੁੱਤ ਵੀ ਦਿਖਾਉਣਾ ਮੈਂ, ਸ਼ਾਹ ਅੱਖਾ, ਇਹਦੇ ਪੁੱਤ ਦਾ ਪੁੱਤ। ਆਪਾਂ ਇਹ ਚਾਰ ਥਾਂ ਤੇ ਬਲੀਡਿੰਗ ਕਰਾ ਲਈ ਇਹਦੀ ਗਾਹਾਂ ਨਸਲ ਦੀ। ਚਿੱਟੀਆਂ ਵਾਲੇ ਦੀ ਮੰਨ ਲਓ ਹੋ ਗਈ ਪੰਜਵੀਂ ਥਾਂ ਤੇ, ਫੇਰ ਵੀ ਉੱਡਦੇ ਨੇ ਵੀਰੇ ਪੰਜਵੀਂ ਥਾਂ ਤੇ ਵੀ। ਕਰ ਲਾ ਬੰਦ ਪੁੱਤ ਵੀ। ਲੈ ਵੀਰੇ, ਉਹ ਕੋਲ ਨੂੰ ਆ ਪੁੱਤ, ਨੂੰ ਕੋਲ ਹੋ ਕੇ ਦਿਖਾ ਆ ਦੇ।
ਬਸ ਪੁੱਤ।
ਇਹ ਆ ਇਹਦਾ ਦਾਦਾ ਆ ਕਬੂਤਰ ਦਾ, ਇਹਦੇ ਪੁੱਤ ਸੀਗਾ ਸ਼ਾਹ ਅੱਖਾ ਜਿਹੜਾ ਆਪਣਾ ਬਾਜੀ ਜਿੱਤੇ, ਸੇਮ ਉਹੋ ਜਿਹਾ ਹੀ ਕੱਢਿਆ। ਇਹ ਆਪਾਂ ਰੋਕ ਲਿਆ ਵੀਰੇ,
ਦਿਖਾਈ ਸਮਰ ਨੇੜੇ ਕਰਕੇ ਬਈ, ਚੱਜ ਰੱਖ ਦਿਖਾ ਦੇ।
ਉਹ ਕਬੂਤਰ ਮਰਨ ਕਰਕੇ ਫਿਰ ਇਹਨੂੰ ਹੁਣ ਗਾਹਾਂ ਵਧਾਵਾਂਗੇ।
ਜਮੀ ਉਹਦੀ ਟੂ ਕਾਪੀ ਆ।
ਹਾਂ, ਲਿਆ ਮੈਂ ਆਹ ਛੱਡ ਕੇ ਤੁਹਾਨੂੰ ਫੇਰ ਦਿਖਾਉਣਾ। ਮੈਂ ਇਹਦੇ ਪੱਲੇ ਦਿਖਾਉਣੇ ਸੀ ਤੁਹਾਨੂੰ। ਇੱਕ ਨਾ ਵੀਰੇ ਆਪਣੇ ਵਾਇਰਸ ਸੀਗਾ ਅੱਗੇ ਖੰਭਾਂ ਦਾ ਬਾਈ, ਬਾਹਲੀ ਨਜ਼ਾਰੇਦਾਰ ਦਵਾਈ ਬਣਾਉਂਦੇ ਨੇ ਬਾਈ ਹੁਣੀ, ਸਿਰਾ ਕਰਤਾ ਖੰਭਾਂ ਦਾ ਤਾਂ ਚਿੱਬ ਕੱਢਤੇ ਇਹਨਾਂ ਦੇ।
ਉੱਪਰ ਕਰ।
ਆਹ ਲਓ, ਪਰ ਵੀ ਪੂਰੇ ਵਧੀਆ ਨੇ ਵੀਰੇ ਇਹਦੇ। ਆਹ ਲੈ ਪੂੰਛ ਦਿਖਾਵਾਂ ਤੁਹਾਨੂੰ। ਆਹ ਲਓ,
ਬਸ।
ਇਹ ਆਹ ਲਓ ਜੀ। ਇਹ ਵੀਰੇ ਹੁਣ ਚੌਥੀ ਥਾਂ ਆ ਇਹ। ਹੁਣ ਇਹਦੇ ਗਾਹਾਂ ਕਢਾਵਾਂਗੇ ਬੱਚੇ, ਤੁਹਾਨੂੰ ਦੱਸਾਂਗੇ ਰਿਜ਼ਲਟ। ਲਿਆ ਬੰਦ ਕਰ ਦੇ ਪੁੱਤ। ਨਾ ਬਾਈ ਆਪਾਂ ਨੂੰ ਬਾਪੂ ਦੇਵ ਬਰਨਾਲੇ ਵਾਲੇ ਨੇ ਦਿੱਤਾ ਸੀ ਕਹਿ ਕੇ, ਮਿੱਕੀ ਗਾਮੀ ਵਾਲੇ ਬਾਈ ਵਾਲਿਆਂ ਤੇ ਮੋਰ ਵਾਲਿਆਂ ਦਾ, ਉਹਨਾਂ ਦਾ ਮਿਸ ਆ ਇਹ ਕਬੂਤਰ। ਬਹੁਤ ਚੰਗਾ, ਕਾਲੀ ਚਿੱਟੀ ਨੋਕ ਜੀ ਆ ਇਹਦੀ, ਸਿਰ ਤੇ ਆਹ ਛਿੱਟ ਨੇ ਇਹਦੇ ਵੀਰੇ। ਤੇ ਆਹ ਪੱਲੇ ਦੇਖੋ ਇਹਦੇ, ਕਿੱਡੇ ਚੌੜੇ ਚੌੜੇ ਖੰਭ ਨੇ ਬਾਈ। ਇਹ ਆਪਣੇ ਵਾਇਰਸ ਸੀਗਾ ਜਿਹੜਾ ਸਭ ਚੱਕਤਾ ਦਵਾਈ ਨੇ।
ਜੇ ਮੰਗਾ ਇਹਦੇ ਪੈਰ ਦਿਖਾਵਾਂ ਤੁਹਾਨੂੰ। ਇਹਦੇ ਆਪਾਂ ਐਤਕੀ ਵੀਰੇ ਦੋ ਬੱਚੇ ਕਢਾਏ ਤੀ, ਆਪਾਂ ਤੋਂ ਉਡਾ ਨਹੀਂ ਹੋਏ। ਇੱਕ ਮੁੰਡਾ ਰਿਸ਼ਤੇਦਾਰ ਲੈ ਗਿਆ ਉਦਣ ਆਪਣਾ, ਇੱਕ ਉਹ ਕਬੂਤਰੀ ਦੀ ਲੱਤ ਟੁੱਟ ਗਈ। ਲਓ ਜੀ। ਚੱਲ ਕਰ ਦੇ। ਲਓ ਜੀ ਭਰਾ, ਹੁਣ ਆਪਾਂ ਇਹ ਚੋਂ ਵੀਰੇ ਉਡਾਉਣੇ ਤੀ ਕਈ ਕਬੂਤਰ ਬੰਦ ਕਰਤੇ। ਇੱਕ ਤੁਹਾਨੂੰ ਮੈਂ ਦਿਖਾਉਣਾ ਜਿਹੜਾ ਉਡਾਉਣਾ ਸੀ, ਆ ਮੌਸਮ ਕਰਕੇ ਉਹ ਕਰਤਾ।
ਕਿਹੜਾ?
ਲਓ ਜੀ ਬਾਈ, ਇੱਕ ਆਹ ਕਬੂਤਰ ਆਪਾਂ ਉਡਾਉਣਾ ਸੀਗਾ ਵੀਰੇ ਹੁਣ।
ਮੇਰੀ ਲੱਤ ਕਰੀ ਪਿੱਛੇ ਨੂੰ।
ਲਓ ਜੀ, ਮੈਂ ਰਾਜ ਕਹਿੰਦੀ ਮੈਂ ਵੀ ਵੀਡੀਓ ਬਣਾਉਣੀ ਆ, ਬਣਾ ਲਾ ਪੁੱਤ। ਆ ਇਹਦੇ ਪੱਲੇ ਦੇਖੋ ਬਾਈ, ਪੂਰੇ ਡਬਲ ਨੇ। ਇਹ ਕਬੂਤਰ ਨਾ ਵੀਰੇ ਆਪਣੇ ਕੋਲ ਘਰੇ ਦਿਨ ਕਰਦਾ ਰਿਹਾ, ਪੰਜ ਵਜਾਉਂਦਾ ਰਿਹਾ ਗਰਮੀ 'ਚ ਵਧੀਆ ਜਾਣੀ, ਮੰਨ ਲਓ 38-40 ਦੇ ਟੈਂਪਰੇਚਰ 'ਚ। ਇਹ ਵੀਰੇ ਕਾਣੇ ਵਾਲਿਆਂ ਦਾ ਕਬੂਤਰ, ਇਹਦੇ ਨਾਲ ਲੱਗੀ, ਇਹਦੀ ਮਾਂ ਜੈਪੁਰੇ ਵਾਲੀ ਦੀ ਭੈਣ ਆ। ਲੈ ਕਰ ਦੇ ਪੁੱਤ ਬੰਦ। ਆ ਵੀ ਗਜਾਉਣਾ ਵੀਰੇ ਆਹ, ਇਹ ਉੱਡਦਾ ਰਿਹਾ, ਆਪਾਂ ਇਹ ਬਾਜੀ ਵੀ ਛੱਡੇ ਤੀ ਵੀਰੇ, ਜਾਂ ਸੁੱਕਿਆ ਹੋਇਆ ਤੀ ਥੱਲੇ, ਹੁਣ ਤਾਂ ਬਹੁਤ ਵਧੀਆ। ਆ ਲਓ, ਆ ਇਹਦਾ ਭਾਈ ਨਸਲ ਨੂੰ ਰੱਖ ਲਿਆ ਤੀ ਆਪਾਂ। ਲਓ ਜੀ, ਕਰੋ ਚੈੱਕ। ਮਾਲਕ ਰੱਖੇ ਸੁੱਖ, ਗਾਹਾਂ ਨੂੰ ਬਈ ਵਧੀਆ ਉਡਾਵਾਂਗੇ ਬੱਚੇ। ਆਹ ਕਬੂਤਰ ਆ ਵੀਰੇ ਆਪਣਾ ਵੱਡਾ ਸਾਰਿਆਂ ਨਾਲੋਂ, ਜਿਹਨੇ ਆਪਣੇ ਘਰੇ ਜੜ ਲਾਈ ਆ ਕਬੂਤਰਾਂ ਦੀ। ਬਾਹਲਾ ਚੰਗਾ ਕਬੂਤਰ ਆ ਵੀਰੇ ਇਹ, ਅੱਖਾਂ ਦੇਖੋ ਇਹਦੀਆਂ।
ਸਮਰੀ।
ਕਰੋ ਚੈੱਕ। ਤੇ ਇਹਦੇ ਵੀਰੇ ਖੰਭ ਖਰਾਬ ਨੇ ਆਹ ਦੇ ਇੱਕਣ, ਇਹ ਨਾ ਇਹਨੂੰ ਕੋਈ ਬਿਮਾਰੀ ਲੱਗ ਗਈ, ਇਹਦੇ ਸਾਰੇ ਹੀ ਨੇ। ਹੁਣ ਆਹ ਦੇ ਹੁਣ ਠੀਕ ਆਉਂਦੇ ਨੇ ਜਿਹੜੇ ਹੁਣ ਆਪਾਂ ਜਦ ਦਵਾਈ ਦੇਤੀ ਆਹ ਦੇ।
ਬਸ ਬੇਟਾ।
ਇੱਧਰ ਨਹੀਂ ਕੋਈ ਆਇਆ ਹੋਇਆ, ਮੈਂ ਤੁਹਾਨੂੰ ਦਿਖਾਊਂਗਾ ਜਦ ਇਹਦੇ ਲੋਟ ਆ ਗਏ।
ਅਰੇ ਦਿਖਾਇਓ ਮਾੜਾ ਜਿਹਾ ਮੈਨੂੰ।
ਇਹ ਨਾ ਉੱਧਰ ਬਾਈ ਡੋਲੀ ਚ ਤੀ, ਤਾਂ ਨਹੀਂ ਇਹਨੂੰ ਦਵਾਈ ਪਈ, ਕੋ ਝਾੜੇ ਪਿਆ ਹੋਇਆ, ਹੁਣ ਠੀਕ ਹੋ ਜੂ।
ਦਿਖਾਇਓ।
ਲਓ ਜੀ। ਕਰ ਦੇ ਬੰਦ। ਆਹ ਕਬੂਤਰ ਆਪਾਂ ਜਿਹੜੇ ਦੋ ਤੁਹਾਨੂੰ ਤਿੰਨ ਦਿਖਾਏ ਨੇ, ਅੱਜ ਇਹ ਪਹਿਲੀ ਵਾਰ ਦਿਖਾਏ ਨੇ। ਬੜਾ ਕਬੂਤਰ ਆ ਵੀਰੇ ਕਾਕੇ ਕਿਲੇ ਵਾਲਿਆਂ ਦਾ ਮੇਨ, ਜਿਹੜਾ ਆਪਾਂ ਲਿਆ ਮੁੱਲ। ਅੱਖ ਦੇਖੋ ਇਹਦੀ, ਲਾਈਂ ਪੁੱਤ ਹੱਥ ਜਿਹਾ ਮਾੜਾ ਜਿਹਾ ਅੱਖ ਤੇ, ਜਿੱਥੇ ਅੱਖ ਆ। ਲਓ ਜੀ, ਕਰੋ ਚੈੱਕ। ਇਹ ਵੀਰੇ ਆਂਡੇ ਫੋਕੇ ਧਰਾਉਣ ਲੱਗ ਗਿਆ। ਸਾਰਿਆਂ ਨਾਲੋਂ ਪਹਿਲੇ ਕਬੂਤਰ ਨੇ ਆਪਣੇ, ਜਿਹੜਾ ਆਪਾਂ ਮੁੱਲ ਲਿਆ ਤੀ ਜੋੜਾ ਬਾਈ, ਜੜ ਲਾਤੀ ਇਹਨੇ ਕਬੂਤਰਾਂ ਦੀ ਆਪਣੇ ਘਰੇ ਇਹਨੇ ਵੀ। ਇਹਦੇ ਆਪਾਂ ਪੁੱਤ ਦੇ ਪੁੱਤ ਦੋ ਬਾਜੀ ਛੱਡੇ ਤੀ, ਦੋਏ ਨਹੀਂ ਤੁਰੇ, ਦੂਸਰਾਂ ਵਾਲੇ ਕਢਾਏ ਤੀ ਉਹ। ਲਓ ਜੀ, ਇਹਦੇ ਖੰਭ ਖਰਾਬ ਨੇ ਵੀਰੇ, ਆਹਦੇ ਇੱਕਣ ਪਤਲੇ ਸੀਗੇ, ਆਹਦੇ ਹੁਣ ਆਉਂਦੇ ਨੇ ਮੋਟੇ ਪੂਰੇ। ਆਹਦੇ ਆਹ ਪਹਿਲਾਂ ਇਹ ਜਿਹੇ ਦੀ ਬਰੀਕ ਆ ਜਿਹੜੇ ਕੱਟ ਕਰੇ ਨੇ ਆਹਦੇ ਇੱਕਣ ਦੇ। ਆਹਦੇ ਹੁਣ ਆਹ ਦਵਾਈ ਪਾਈ ਆ, ਪੂੰਛ ਦੇ ਖੰਭ ਦੇਖੋ, ਆਹਦੇ ਇੱਕਣ ਆਉਂਦੇ ਨੇ ਚੌੜੇ। ਪਹਿਲਾਂ ਆਹ ਚੀਜ਼ ਤੀ ਆਹ, ਆਹਦੇ ਇੱਕਣ, ਕਿੰਨਾ ਫਰਕ ਆ ਖੰਭਾਂ ਇਹਦਾ। ਫੁੱਲ ਰਿਜ਼ਲਟ ਆ ਭਰਾ ਦਵਾਈ ਦਾ ਉਹਦਾ। ਲਓ ਜੀ, ਕਰ ਦੇ ਬੰਦ ਪੁੱਤ।
ਕੋਲ ਰੀਡ ਕਰੀ ਜਾਂਦੀ ਆ।
ਇੱਕ ਆਹ ਕਬੂਤਰ ਆ ਵੀਰੇ, ਇੱਕ ਆਹ ਕਬੂਤਰ ਆ ਭਰਾ, ਇਹ ਵੀ ਆਪਾਂ ਤੀਜੀ, ਹਾਂ ਤੀਜੀ ਚੌਥੀ ਥਾਂ ਕਢਾਇਆ ਚਿੱਟੀਆਂ ਵਾਲਿਆਂ ਦਾ ਨਾ, ਤੀਜੀ ਥਾਂ ਆ ਹਨਾ। ਹਾਂ, ਜੈਪੁਰੇ ਵਾਲੀ ਦਾ ਪੁੱਤ ਆ ਵੀਰੇ ਇਹ। ਇਹ ਨਸਲ ਦਾ ਆਪਣੇ ਕੋਲ ਕਬੂਤਰ ਇੱਕੋ ਆ, ਨਹੀਂ ਤੀਜੀ ਥਾਂ ਨਹੀਂ ਚੌਥੀ ਥਾਂ ਆ ਵੀਰੇ। ਜੈਪੁਰੇ ਵਾਲੀ ਦੇ ਪੁੱਤ ਦਾ ਪੁੱਤ ਆ ਗਾਹਾਂ ਧੀ ਦਾ। ਆਹਦੇ ਪੱਲੇ ਦੇਖੋ ਇਹਦੇ, ਇਹ ਗਾਹਾਂ ਨੂੰ ਉੱਡੂਗਾ ਪੂਰਾ। ਬੰਬ ਕਬੂਤਰ ਆ ਬਾਈ, ਪੱਲਿਆਂ ਦਾ ਰੰਗ ਨਜ਼ਾਰੇ ਲਿਆ ਤੇ ਸਿੱਧਾ ਰੱਖ ਫੋਨ।
ਨਾ ਜਿਹੜਾ ਗੁਲਾਬੀ ਕਾਂ ਤੇ ਲਾਦੀ ਉਹੀ ਹੈ ਨਾ,
ਹਾਂ,
ਇਹ ਦੋ ਤਿੰਨ ਡਾਈਆਂ ਡਾਇਆ।
ਆਹ ਰਿੰਗ ਦੇਖੋ ਇਹਦੀ ਅੱਖ 'ਚ। ਬਹੁਤ ਬੰਬ ਕਬੂਤਰ ਨੇ ਆਪਣੇ ਆਹ ਵੀਰੇ, ਨਜ਼ਾਰਾ ਦਿੰਦੇ ਨੇ ਪੂਰਾ। ਮਾਲਕ ਰੱਖੇ ਸੁੱਖ, ਗਾਹਾਂ ਨੂੰ ਦਿਖਾਵਾਂਗੇ ਨਜ਼ਾਰੇਦਾਰ। ਉਹ ਖੁੱਡਾ ਸਾਫ਼ ਕਰਨ ਵਾਲਾ ਬਈ, ਹੁਣ ਤਾਂ ਪੈਰ ਜਿਹੇ ਐਂ ਹੋਏ ਪਏ ਨੇ ਇਹਨਾਂ ਦੇ। ਲਿਆ ਲਿਆ ਉਰੀ ਬਣਾ ਦਿੰਦੇ ਆ ਯਾਰ। ਉਹ ਵੀਰੇ ਪਾ ਤੇ ਦਾਣੇ ਆਪਾਂ, ਦਾਣਾ ਤੁਹਾਨੂੰ ਦਿਖਾਉਣਾ ਵੀਰੇ, ਵਿੱਚੋਂ ਝੁਕ ਵੀ ਗਏ ਹੋਣੇ ਨੇ। ਆਪਾਂ ਪਾਉਣੇ ਆ ਮੱਕੀ ਛੋਲੇ, ਮੈਂ ਭੁੱਲ ਗਿਆ ਭਰਾ ਤੋਂ ਪਹਿਲਾਂ ਦਿਖਾਉਣਾ। ਲਓ ਜੀ, ਇੱਟ ਬਾਈ ਬਾਹਲੀ ਪਾਇਆ ਕਰੋ, ਜਿੰਨੀ ਇੱਟ ਪਾ ਲੇਂਗੇ ਉਨਾ ਹੀ ਤੁਹਾਡਾ ਫਾਇਦਾ ਵੀਰੇ। ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ। ਆ ਲਓ, ਆਹ ਵੱਡੀ ਕਬੂਤਰੀ ਆ ਚਿੱਟੀਆਂ ਦੀ, ਆ ਜਿਹੜੀ ਮੂਹਰੇ ਚੁਗਦੀ ਆ। ਆਹ ਕਾਕੇ ਕਿਲੇ ਵਾਲੇ ਕਬੂਤਰ ਨਾਲ ਲੱਗੀ ਆ ਵੱਡੀ ਕਬੂਤਰੀ। ਆਹ ਜਿਹੜੀ ਨੀਲੀ ਬੈਠੀ ਆ, ਉਹ ਇੱਕ ਨੀਲੀ ਦੀਪੂ ਦੀ ਆ, ਉਹ ਆਪਾਂ ਉਹਦੀ ਉਹਨੂੰ ਦੇ ਦੇਣੀ, ਆਪਾਂ ਰੱਖ ਕੇ ਕੀ ਕਰਨੀ ਆ, ਆਪਣੇ ਕੋਲੋਂ ਡਾ ਨਹੀਂ ਹੋਈ ਉਹਦੀ, ਉਹਨੂੰ ਜਿੱਦਣ ਕੋਈ ਗਿਆ ਆਪਣਾ ਬੰਦਾ ਆਪਾਂ ਉਹਨੂੰ ਦੇ ਦੇਣੀ ਆ। ਉਹ ਬੈਠੀ ਆ ਆਪਣੀ ਭੂਰੀ ਉੱਪਰ ਇੱਕ, ਕਾਕੇ ਕਿਲੇ ਵਾਲਿਆਂ ਚੋਂ ਹੀ ਆ ਉਹ ਵੀ ਵੀਰੇ। ਉਹ ਭੂਰੀ ਜਿਹੜੀ ਪਰੇ ਤੁਰੀ ਆਉਂਦੀ ਆ ਉਹ ਉਹਦੇ ਸਿਰੇ ਤੇ, ਉਹ ਹੈਗੀ ਬਾਬੇ ਧੰਨੇ ਵਾਲਿਆਂ ਦੀ। ਉਹ ਸ਼ਾਹ ਅੱਖੀ ਆ ਜਿਹੜੀ ਉੱਤੇ ਗਈ ਆ ਪਰੇ ਨਿਕਲ ਕੇ ਟਰੇ ਤੋਂ, ਆਹ ਦੇ ਹੁਣ ਉੱਤੇ ਆ ਕੇ ਬਹਿ ਗਈ ਗੱਭੇ। ਇਹ ਸ਼ਾਹ ਅੱਖੇ ਦੀ ਭੈਣ ਆ ਆਪਣੇ ਦੀ, ਜਿਹੜਾ ਸ਼ਾਹ ਅੱਖਾ ਆਪਣਾ ਬਾਜੀ ਜਿੱਤੇ ਦੀ ਉਹਦੀ ਸਕੀ ਭੈਣ ਆ। ਬਾ ਇਹੀ ਨਸਲਾਂ ਨੇ ਵੀਰੇ ਆਪਣੇ ਕੋਲ, ਦੋ ਤਿੰਨ ਬਾਹਲੀਆਂ ਨਹੀਂ ਗੀਆਂ, ਜ਼ਿਆਦਾ ਨਹੀਂ। ਆਹ ਕਬੂਤਰੀ ਇੱਕ ਅਲੱਗ ਨਸਲ ਦੀ ਆ, ਇਹ 'ਚ ਹਾਂ 75 ਪੈਸੇ ਚਿੱਟੀਆਂ ਦਾ ਖੂਨ ਆ ਤੇ 25 ਪੈਸੇ ਕਬੂਤਰ ਮੀਰਾ ਵਾਲਿਆਂ ਦਾ ਖੂਨ ਆ, ਜਿਹੜੀ ਕਾਲੀ ਚੀਨੀ ਜੀ ਇੱਥੇ ਖਾਂਦੀ ਆ।
ਤੂੰ ਤੇ ਆਤਾ ਨੇ
ਆਹ ਬਜੇ ਆਪਣੇ ਦੇਖ ਲਓ ਕਿੱਡੇ ਕਿੱਡੇ ਹੋ ਗਏ। ਪਾਰੀ ਯਾਰ ਇੱਕ ਵੱਡੀ ਲਾਈਏ ਯਾਰ, ਉਰੇ ਦਾਣੇ ਇਹਨਾਂ ਤੋਂ ਖਾ ਨਹੀਂ ਹੁੰਦੇ।
ਕੀ ਲਾਈਏ?
ਪਾਰੀ ਜਿਹੜੀ ਆਪਣੇ ਕੋਲ ਵੱਡੀ ਪਈ ਆ, ਉਹ ਲਾਈਏ ਨਾਲ, ਕਬੂਤਰ ਕਬੂਤਰੀਆਂ ਵੱਧ ਨੇ ਬਜੇ। ਲਓ ਜੀ, ਇਹ ਕਬੂਤਰ ਵੀ ਵੀਰੇ ਖਾਂਦੇ ਨੇ ਦਾਣੇ। ਨਾਲੇ ਮੱਕੀ ਯਾਰ ਛੋਲਿਆਂ ਨੂੰ ਪਹਿਲਾਂ ਚੁਗਦੇ ਨੇ ਸਾਰੇ ਹੀ ਤੇ ਕਣਕ ਬਾਅਦ ਚ ਚੁਗਦੇ ਨੇ। ਅੱਜ ਰੋੜੀ ਨਹੀਂ ਪਾਈ, ਕੱਲ੍ਹ ਮੈਂ ਪਾਤੀ ਤੀ ਵੱਧ ਕੁੱਟ ਕੇ, ਹੁਣ ਕੱਲ੍ਹ ਨੂੰ ਫੇਰ ਪਾਵਾਂਗੇ ਬਾਈ। ਖੁੱਡੇ 'ਚ ਲਾਲ ਏ ਬਿੱਠਾਂ ਹੁੰਦੀਆਂ ਨੇ, ਪਰਲੇ 'ਚ ਦੇਖਿਓ।
ਪਾਪਾ ਜੀ।
ਹਾਂ ਹਾਂ, ਲਿਆਓ ਵੀਰੇ। ਲਓ ਜੀ ਵੀਰੇ, ਆਹ ਮੇਨ ਕਬੂਤਰੀ ਆ ਆਪਣੀ ਜੈਪੁਰੇ ਵਾਲੀ। ਇਹ ਬਾਜੀ ਤੋਂ ਨਾ ਵੀਰੇ 5 ਵਜੇ, 4:30 ਬਾਜੀ ਮੁੱਕੀ ਤੀ ਤੇ ਆਪਣੀ ਇਹ 5 ਵਜੇ ਬੈਠੀ ਆ। ਇੱਕ ਮਿੰਟ ਪੁੱਤ, ਇੱਕ ਮਿੰਟ ਦਿੰਨੇ ਆ। ਪਾ ਦੇ ਦਾਣੇ ਤੂੰ, ਪਾ ਦੇ, ਪਾ ਦੇ। ਲਓ ਜੀ ਭਰਾ, ਇਹ ਮੈਂ ਤਾਂ ਦਿਖਾਉਣਾ ਬਾਈ, ਇਹ ਆਪਾਂ ਬਾਹਲੀਆਂ ਨਸਲਾਂ ਨਹੀਂ ਬਣਾਈਆਂ ਹੈਗੀਆਂ, ਆਪਣੇ ਕੋਲ ਆਹੀ ਦੋ ਕੁ ਨਸਲਾਂ ਦੇ ਹੀ ਨੇ। ਹਾਂ ਜੀ। ਇਹ ਤੇ ਗਰਦਨ ਵੀਰੇ ਅੰਦਰ ਰੱਖਣਗੇ ਜਦ ਆਪਾਂ ਫੜਾਂਗੇ, ਆਂਡੇ ਧਰਨੇ ਵਾਲੀ ਆ ਇਹ, ਕੋਈ ਪੈਰ ਪੂਰ ਬਾਹਲੇ ਲਿਬੜੇ ਨੇ ਇਹਦੇ। ਮੈਂ ਤਾਂ ਨਹੀਂ, ਆਂਡਾ ਧਰਨੇ ਵਾਲੀ ਆ। ਇਹਦੇ ਨਾਲ ਦੀਪੂ ਵਾਲਾ ਕਬੂਤਰ ਲਾਇਆ ਜਿਹੜਾ ਲਿਆਂਦਾ ਤੀ ਉਹ ਤੋਂ ਖੱਟੀਆਂ ਦਾ। ਇੱਕ ਆਹ ਕਬੂਤਰੀ ਦਾ ਵੀਰੇ ਆਪਾਂ ਜੋੜਾ ਲਾਇਆ। ਇਹ ਨਾ ਕਬੂਤਰੀ ਆਪਾਂ ਠੱਲ ਤੋਂ ਹੁਣ ਨੰਬਰ ਪੜ੍ਹਿਆ ਬੰਦੇ ਦਾ, ਆਪਾਂ ਨੂੰ ਐ ਤੀ ਵੀ ਉਂਝੋਂ ਪਾਈ ਹੋਈ ਆ, ਤੁਹਾਨੂੰ ਮੈਂ ਦਿਖਾਉਣਾ। ਆਹ ਦੇ, ਇਹਦੇ ਨੀਲੀ ਠੱਲ ਆ ਵੀਰੇ ਬਾਹਰਲੀ, ਉਹ ਖਿਆਲ ਹੀ ਨਹੀਂ ਕਰਿਆ। ਹੁਣ ਇਹਦੇ ਵਿੱਚ ਦੇਖਿਆ ਨੰਬਰ ਲਿਖਿਆ ਵਿਚਲੇ ਪਾਸੇ, ਆਹ ਦੇ ਹੁਣ ਸਾਫ਼ ਕਰੀ ਆ। ਲਓ ਜੀ, ਕਰੋ ਚੈੱਕ ਬਈ। ਇਹਦੇ ਨਾਲ ਦਾ ਤੁਹਾਨੂੰ ਮੈਂ ਕਬੂਤਰ ਵੀ ਦਿਖਾਉਣਾ ਬਾਈ। ਇਹ ਜਿਹੜਾ ਨਾ ਭੂਰੀਆਂ ਕਾਂਤਾਂ ਵਾਲਾ, ਇਹ ਉਹਦੀ ਦਾਦੀ ਲੱਗਦੀ ਆ। ਜਿਹੜਾ ਐਤਕੀ ਅਰਸ਼ ਹੋਣੀ ਕਹਿੰਦੇ ਨੇ ਉਡਾਉਂਦਾ, ਆਪਾਂ ਉਡਾਉਂਦੇ ਆ ਉਹ।